ਲੋ ਵੀ ਸੱਜਣੋ, ਅੱਜ ਆ ਗਏ ਸ਼ਹਿਰ ਰੋਪੜ ਬਾਈ ਜੱਗੂ ਕੋਲੇ ਤੇ ਇਹ ਵੀਡੀਓ ਦੇ ਵਿੱਚ ਬਿਲਕੁਲ ਜਾਇਜ਼ ਰੇਟ ਦੇ ਵਿੱਚ ਜਿਹੜੇ ਟਰੈਕਟਰ ਹੋਣਗੇ ਉਹ ਦਿਖਾਵਾਂਗੇ। ਸਿਰਫ ਲੱਖ ਰੁਪਏ ਤੋਂ ਕੀਮਤ ਸ਼ੁਰੂ ਹੋਊਗੀ, 3 ਲੱਖ ਤੱਕ ਜਾ ਕੇ ਖਤਮ ਹੋ ਜੂ। ਤੇ ਮੇਰੇ ਨਾਲ ਨੇ ਬਾਈ ਜੱਗੂ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਹੋ ਬਾਈ?
ਬਹੁਤ ਬਹੁਤ ਵਧੀਆ ਵੀਰੇ।
ਤੇ ਕਿਵੇਂ ਕੰਮਕਾਰ?
ਕੰਮ ਕਾਰ ਵੀਰੇ ਵਧੀਆ, ਮਹਾਰਾਜ ਦੀ ਕਿਰਪਾ ਜੀ।
ਤੇ ਜਿੰਨੇ ਆਹ ਟਰੈਕਟਰ ਨੇ, ਜਿਵੇਂ ਮੈਂ ਕਿਹਾ ਵੀ 1 ਲੱਖ ਤੋਂ ਸ਼ੁਰੂ ਤੇ 3 ਲੱਖ ਤੱਕ ਖਤਮ ਹੋ ਜੂ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਇੱਕ ਤਾਂ ਜਿਹੜਾ ਆਪਾਂ ਸ਼ਹਿਰ ਰੋਪੜ ਖੜੇ ਆ, ਚੰਡੀਗੜ੍ਹ ਜਿਹੜਾ ਮੇਨ ਰੋਡ ਤੇ,
ਹਾਂਜੀ, ਚੰਡੀਗੜ੍ਹ ਆਨੰਦਪੁਰ ਸਾਹਿਬ ਹਾਈਵੇ ਤੇ ਹੀ ਆਪਣੀ ਸਾਰੀਆਂ ਏਜੰਸੀਆਂ ਇਕੱਠੀਆਂ ਨੇ।
ਏਜੰਸੀਆਂ ਵਾਲੀ ਮੰਡੀ ਦੇ ਵਿੱਚ ਖੜੇ ਆ, ਗੁਰਦੁਆਰਾ ਭੱਠਾ ਸਾਹਿਬ ਦੇ ਨੇੜੇ।
ਹਾਂ, ਇਹ ਹਾਂਜੀ, ਇਹ ਟਰੈਕਟਰ ਸਾਰੇ ਏਜੰਸੀਆਂ ਵਾਲੇ ਨੇ।
ਮਤਲਬ ਏਜੰਸੀਆਂ ਵਾਲੇ ਟਰੈਕਟਰ ਜਿਹੜੇ ਕੱਟੇ ਹੋਣਗੇ, ਮਤਲਬ ਕਿਸਾਨ ਭਰਾਵਾਂ ਦੇ ਜਿਹੜੇ ਘਰੋਂ ਆਏ ਹੋਏ ਨੇ ਉਹ ਟਰੈਕਟਰ ਤੁਸੀਂ ਕੱਟੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਆਲ ਓਰੀਜਨਲ ਆ ਟਰੈਕਟਰ ਤੇ ਕੋਈ ਰੰਗ ਪਾਲਸ਼ ਕੁਝ ਨਹੀਂ ਵੱਜਿਆ ਵਾ, ਜਿਵੇਂ ਜੱਟ ਦੇ ਘਰ ਤੇ ਆਵੇ ਉਦਾਂ ਹੀ ਟਰੈਕਟਰ ਖੜੇ ਨੇ ਜੀ।
ਮਤਲਬ ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਹੈ ਤੇ ਸਾਰੇ ਓਰੀਜਨਲ ਹੋਣਗੇ, ਪੰਜਾਬ ਦੇ ਨੰਬਰ ਹੋਣਗੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਪੰਜਾਬ ਨੰਬਰ ਹੋਣਗੇ।
ਤੇ ਆਪਾਂ ਸ਼ੁਰੂ ਕਰ ਲੈਣੇ ਸਵਰਾਜ 735 ਤੋਂ। ਇਹ ਕਿੰਨਾ ਮਾਡਲ ਆ ਬਾਈ?
ਇਹ 2006 ਮਾਡਲ ਹੈ ਜੀ।
2006 ਮਾਡਲ ਆ। ਕੰਡੀਸ਼ਨ ਜਮਾ ਤੁਸੀਂ ਕਹਤਾ ਵੀ ਓਰੀਜਨਲ ਹੀ ਆ, ਸਾਰਾ ਓਰੀਜਨਲ ਆ।
ਹਾਂ, ਸਾਰਾ ਓਰੀਜਨਲ ਹੈ ਜੀ। ਹੂੰ
ਟਾਇਰ ਪੱਖੇ ਤੁਸੀਂ ਸਾਰੇ ਦੇਖ ਸਕਦੇ ਹੋ ਵੀ ਹੈਗੇ ਨੇ ਅੱਧੇ ਤੋਂ ਉੱਪਰ ਹਨਾ।
ਹਾਂ, ਮੁੱਲ ਟਾਇਰ 70 ਰੁਪਏ।
ਤੇ ਇਹਦੀ ਡਿਮਾਂਡ
ਇਹਦੀ ਡਿਮਾਂਡ 2,30,000 ਹੈ ਜੀ।
2,30,000, ਮੌਕੇ ਤੇ ਕਿੰਨੇ ਦਾ ਬਣ ਜੂਗਾ?
ਮੌਕੇ ਤੇ ਕਰ ਦਾਂਗੇ 15,000 ਦਾ ਡਿਸਕਾਊਂਟ ਜੀ,
15,000 ਦਾ ਡਿਸਕਾਊਂਟ, 2000 20,000 ਹੋ ਜੂ, 2.10 ਚ ਬਣ ਜੂ।
ਕਰ ਦਾਂਗੇ, ਕੋਈ ਗੱਲ ਨਹੀਂ।
ਲੋ ਵੀ ਸੱਜਣੋ, 2.10 ਚ ਬਣ ਜੂਗਾ। ਤੇ ਆਹ ਜਿਹੜਾ ਮੈਸੀ ਖੜਾ ਹੈਗਾ,
ਇਹ ਵੀ ਜੀ ਮਾਡਲ ਪੁਰਾਣਾ ਹੈ, ਇਹ ਜਾਣੀ ਕਿ ਟਰੈਕਟਰ ਮੋਡੀਫਾਈ ਕੀਤਾ ਵਾ, ਇਹਦਾ ਇੰਜਨ ਚੇਂਜ ਕੀਤਾ ਵਾ ਜੀ।
ਇੰਜਨ ਚੇਂਜ ਕੀਤਾ ਹੋਇਆ ਹੈਗਾ
ਇਹਦੇ ਮੈਂ 2010 ਮਾਡਲ ਸਿੰਪਸਨ ਇੰਜਨ ਇਹਦੇ ਵਿੱਚ ਰੱਖਿਆ ਹੋਇਆ ਜੀ।
ਨਿਊ ਹਾਲੈਂਡ ਵਾਲਿਆਂ ਦਾ, 3220 ਦਾ,
ਹਾਂਜੀ, ਹਾਲੈਂਡ ਦਾ ਜੀ। ਬਾਕੀ ਮੁਰਲਾ, ਹਾਂਜੀ, 32 30 ਦਾ ਜੀ।
3230 ਦਾ, ਹਿੱਸਾ ਵਗੈਰਾ ਸਾਰਾ।
ਬਾਕੀ ਮੁਰਲਾ ਹਿੱਸਾ ਚੇਂਜ ਹੈ ਜੀ। ਬੰਪਰ ਦੇਖੋ ਕਿੰਨਾ ਵਧੀਆ ਲੱਗਿਆ ਵਾ।
ਅਰੇ ਰੇਸ ਵੀ ਦੂਜੀ ਲੱਗੀ ਹੋਈ ਆ।
ਬੈਟਰੀ, ਹਾਂਜੀ, ਹੁੱਕ ਬਹੁਤ ਭਾਰੀ ਲੱਗੀ ਹੋਈ ਟਰੈਕਟਰ ਨੂੰ।
ਲੈ ਹੁੱਕ ਦਿਖਾਈ ਪੱਟੀ ਮਾੜਾ ਜਿਹਾ ਪਿੱਛੋਂ। ਲਓ ਵੀ ਸੱਜਣੋ, ਹੁੱਕ ਕਹਿੰਦੇ ਬਹੁਤ ਮਜ਼ਬੂਤ ਲੱਗੀ ਹੋਈ ਆ, ਬੈਟਰੀ ਜਮਾ ਨਵੀਂ ਆ,
ਬੈਟਰੀ ਜਮਾਂ ਨਵੀਂ ਹੈ ਜੀ। ਟਾਇਰ ਵੀ ਹੈਗੇ ਆ 40 ਪੈਸੇ, ਪੱਕੇ ਟਾਇਰ ਆ।
ਪੱਕੇ ਟਾਇਰ ਆ।
ਹਾਂਜੀ,
ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦੀ ਡਿਮਾਂਡ ਸਿਰਫ 1,15,000 ਹੈ ਜੀ। ਬਾਕੀ ਸਭ ਤੋਂ ਬੜੀ ਗੱਲ, ਟਰੈਕਟਰ ਕਿਤੋਂ ਵੀ ਲੀਕ ਨਹੀਂ ਹੈਗਾ।
ਟਰੈਕਟਰ ਕਿਤੋਂ ਵੀ ਲੀਕ ਨਹੀਂ, ਪੂਰੇ ਲੱਖ 'ਚ ਬਣ ਜੂ।
ਹਾਂਜੀ, ਲੱਖ ਚ ਦੇ ਦਾਂਗੇ ਜੀ।
ਲਓ ਵੀ ਸੱਜਣੋ, ਪੂਰੇ ਲੱਖ 'ਚ ਆ ਟਰੈਕਟਰ ਬਣ, ਲਾਸਟ ਰੇਟ ਹੈ।
ਲਾਸਟ ਰੇਟ ਆ ਬਾਈ ਬਸ ਵੀ। ਹਾਂ
ਆ ਆ ਗਿਆ ਮਹਿੰਦਰਾ ਵਾਲਿਆਂ ਦਾ 275।
ਬਿਲਕੁਲ ਜੀ।
ਇਹ ਕਿੰਨਾ ਮਾਡਲ ਹੈ?
ਇਹ 2007 ਮਾਡਲ ਹੈ ਜੀ।
2007 ਮਾਡਲ ਹੈ।
ਹਾਂਜੀ, ਇਹਦੀ ਡਿਮਾਂਡ ਜੀ ਹੈਗੀ ਆ 2,65,000 ਰੁਪਈਆ ਜੀ।
ਤੇ ਇਹਦੀ ਡਿਮਾਂਡ ਦੀ ਗੱਲ ਕਰੀਏ, 2,65,000। ਟਾਇਰ ਪਿਛਲੇ ਤਾਂ ਨਵੇਂ ਨੇ, ਜਮਾ ਨਵੇਂ ਨੇ ਪਿਛਲੇ ਤਾਂ।
ਟਾਇਰ ਜਮਾਂ ਹੀ ਨਵੇਂ ਆ ਜੀ। ਹਾਂਜੀ,
2,65,000, 2.5 ਲੱਖ ਚ ਬਣ ਜੂ।
ਢਾਈ ਦੇ, ਹਾਂ ਦੇ ਦਾਂਗੇ, ਕੋਈ ਗੱਲ।
ਲਓ ਵੀ ਸੱਜਣੋ, 2.5 ਲੱਖ ਚ ਆ ਬਣ ਜੂਗਾ। ਇੱਧਰ ਆ ਗਿਆ ਜੌਂਡੀਅਰ 5103S।
ਇਹ ਐਸ ਹੈ ਜੀ। ਇਹ ਆਪਣਾ ਵਿਦਆਊਟ ਸਕੂਟਰ ਗੇਅਰ ਤੋਂ ਹੈ ਜੀ।
ਇਹ ਟਾਇਰ ਦੂਜੇ ਪਏ ਨੇ,
ਇਹਦੇ ਨਾਲ ਸਕੂਟਰ ਗੇਅਰ 'ਚ ਵੀ ਆਇਆ, ਉਹ ਕੱਲਾ ਆ 5103 ਚ।
ਇਹ 5103S ਆ ਗਈ।
ਇਹ ਹਾਂ ਹਾਂਜੀ ਹਾਂ, ਜਿਹੜਾ ਐਸ ਦਾ ਇਹਦੇ ਨਾਲ ਜਿਹੜੇ ਦੂਜੇ ਨਾਰਮਲ ਗੇਅਰ ਆਉਂਦੇ ਆ, ਉਦਾਂ ਹੀ ਗੇਅਰ ਨੇ ਇਹਦੇ।
ਠੀਕ ਆ ਜੀ। ਤੇ ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ 2,20,000 ਹੈ ਜੀ।
2,20,000 ਚ ਮੌਕੇ ਤੇ ਕਿੰਨੇ ਦਾ ਬਣ ਜੂ?
ਹਾਂਜੀ ਬਿਲਕੁਲ ਜੀ। ਮੌਕੇ ਤੇ ਲਾਸਟ 2 ਲੱਖ ਦਾ ਦੇ ਦਾਂਗੇ ਜੀ।
ਲਓ ਵੀ ਸੱਜਣੋ, ਲਾਸਟ 2 ਲੱਖ ਦਾ ਇਹ ਬਣ ਜੂ ਜੌਂਡੀਅਰ 5103S।
ਹਾਂਜੀ
ਤੇ ਇੱਧਰ ਆ ਗਿਆ ਮਹਿੰਦਰਾ 575 DI।
ਬਿਲਕੁਲ ਜੀ, ਬਿਲਕੁਲ ਜੀ।
ਇਹ ਕਿੰਨਾ ਮਾਡਲ ਆ ਬਈ?
ਇਹ 2005 ਮਾਡਲ ਹੈ ਜੀ।
2005 ਮਾਡਲ ਹੈ। ਇਹ ਸਾਰਾ ਓਰੀਜਨਲ?
ਹਾਂਜੀ, ਸਾਰਾ ਓਰੀਜਨਲ ਹੈ ਜੀ।
ਸਾਰਾ ਓਰੀਜਨਲ ਆ, ਕਲਰ ਵਗੈਰਾ ਵੀ ਸਾਰਾ ਓਰੀਜਨਲ।
ਬਿਲਕੁਲ ਬਿਲਕੁਲ ਜੀ।
ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ, ਇਹਦੀ ਕਿੰਨੇ ਦੀ ਡਿਮਾਂਡ?
ਇਹਦੀ 2,65,000 ਹੈ ਜੀ।
2,65,000।
ਹਾਂਜੀ, 10,000 ਦਾ ਕਰ ਦਾਂਗੇ ਡਿਸਕਾਊਂਟ ਜੀ, ਕੋਈ ਗੱਲ ਨਹੀਂ।
ਮੌਕੇ ਤੇ ਇਹ 2.5 ਦਾ ਬਣ ਜੂਗਾ? 2.5 ਦਾ ਬਣ ਜੂ। ਤੇ ਇੱਧਰ ਆ ਗਿਆ ਮੈਸੀ 241 DI।
ਹਾਂਜੀ,
ਇਹ ਕਿੰਨਾ ਮਾਡਲ ਆ ਬਾਈ?
ਇਹ 2013 ਜੀ, ਪੰਜਾਬ ਨੰਬਰ ਹੈ ਜੀ, ਸੈਕਿੰਡ ਓਨਰ ਹੈ ਜੀ।
2013 ਮਾਡਲ ਆ, ਸੈਕਿੰਡ ਓਨਰ ਆ, ਪੰਜਾਬ ਨੰਬਰ ਆ। ਤੇ ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਹੈਗੀ ਹੈ 3,30,000 ਰੁਪਈਆ ਜੀ।
3,30,000। ਮੌਕੇ ਤੇ ਕਿੰਨੇ ਦਾ ਬਣ ਜੂਗਾ?
ਬਿਲਕੁਲ ਜੀ, ਇਹਦਾ ਵੀ ਕਰ ਦਾਂਗੇ 25,000 ਦਾ ਡਿਸਕਾਊਂਟ।
ਚਲੋ ਉੱਪਰਲਾ 30,000 ਹੀ ਡਾ ਦੇ, ਪੂਰੇ 3 ਲੱਖ ਚ ਇਹ ਬਣ ਜੂ। ਜਿਵੇਂ ਮੈਂ ਦੱਸਿਆ ਸੀ ਵੀ ਲੱਖ ਰੁਪਏ ਤੋਂ ਸ਼ੁਰੂ ਆ ਤੇ 3 ਲੱਖ ਚ ਇਹ ਟਰੈਕਟਰ ਖਤਮ ਹੋ ਜਾਊਗਾ। ਤੇ ਇੱਕ ਤਾਂ ਬਾਈ
ਬਿਲਕੁਲ ਜੀ, ਯਾਨੀ ਕਿ ਆਪਾਂ ਲਾਸਟ ਰੇਟ ਦੱਸਿਆ ਜੀ ਇਹ, ਸਿਰਫ ਦੇਣੇ ਵਾਲੀ ਆਪਾਂ ਨੇ ਟਰੈਕਟਰ।
ਠੀਕ ਹੈ। ਤੇ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਦੱਸ ਦਿਓ।
ਮੋਬਾਈਲ ਆਪਣਾ 81461-78790 ਜੀ।
ਬਾਕੀ ਜਿਹੜਾ ਮੋਬਾਈਲ ਨੰਬਰ ਆ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਨ੍ਹਾਂ ਨੇ ਵੀ ਇਹਨਾਂ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨਹੀਂ ਸ਼ਹਿਰ ਰੋਪੜ ਆ ਜਿਓ।
ਬਿਲਕੁਲ ਜੀ, ਬਿਲਕੁਲ ਜੀ।
ਤਾਂ ਧੰਨਵਾਦ, ਮਿਹਰਬਾਨੀ।